ਬੱਸ ਸਟੈਂਡ ਬਾਹਰ ਕੱਢਣ ਦੇ ਵਿਰੋਧ ਦੇ ਵਿੱਚ ਲੱਗਿਆ ਪੱਕਾ ਮੋਰਚਾ ਪਹੁੰਚਿਆ ਅੱਜ ਇੱਕ ਮਹੀਨਾ 6 ਦਿਨਾਂ ਦੇ ਵਿੱਚ ਲਗਾਤਾਰ ਚੱਲ ਰਿਹਾ ਹੈ ਇਹ ਮੋਰਚਾ। ਦੱਸਣਾ ਬਣਦਾ ਹੈ ਕਿ ਬੱਸ ਸਟੈਂਡ ਦੇ ਬਾਹਰ ਕੱਢਣ ਦੇ ਵਿਰੋਧ ਦੇ ਵਿੱਚ ਲਗਾਤਾਰ ਵਪਾਰੀਆਂ ਅਤੇ ਸ਼ਹਿਰ ਵਾਸੀਆਂ ਵੱਲੋਂ ਇਸ ਦਾ ਵਿਰੋਧ ਕੀਤਾ ਜਾ ਰਿਹਾ ਹੈ ਅਤੇ ਇਸ ਸੰਬੰਧੀ ਬਲਤੇਜ ਸਿੰਘ ਵਾਂਦਰ ਨੇ ਬੋਲਦਿਆਂ ਕਿਹਾ ਕਿ ਹੁਣ ਅਸੀਂ ਲੋਕਾਂ ਨੂੰ ਇਸ ਸੰਬੰਧੀ ਜਿਹੜਾ ਹੈ ਉਹ ਜਾਗਰੂਕ ਕਰ ਰਹੇ ਹਾਂ। ਪਿੰਡਾਂ ਦੇ ਵਿੱਚ ਜਾ ਕੇ ਵੀ ਤੇ ਮੁਹੱਲਿਆਂ ਦੇ ਵਿੱਚ ਜਾ ਕੇ ਵੀ ਲੋਕਾਂ ਨੂੰ ਲਗਾਤਾਰ ਉਹਨਾਂ ਵੱਲੋਂ ਜਾਗਰੂਕ ਕੀਤਾ ਜਾ ਰਿਹਾ। ਉਹਨਾਂ ਕਿਹਾ ਕਿ ਅਗਰ ਬੱਸ ਸਟੈਂਡ ਬਾਹਰ ਜਾਂਦਾ ਹੈ ਤੇ ਇਸ ਦੇ ਨਾਲ ਬਹੁਤ ਵੱਡਾ ਨੁਕਸਾਨ ਹੋਵੇਗਾ। ਸ਼ਹਿਰ ਦੇ ਅੰਦਰ ਟ੍ਰੈਫਿਕ ਘਟਣ ਦੀ ਬਜਾਏ ਹੋਰ ਜ਼ਿਆਦਾ ਟ੍ਰੈਫਿਕ ਜਿਹੜੀ ਉਹ ਵੱਧ ਜਾਵੇਗੀ। ਅੱਜ ਉਹਨਾਂ ਵੱਲੋਂ ਜਿਹੜਾ ਇਹ ਮੋਰਚਾ ਹੈ ਉਹ ਅੱਜ ਇੱਕ ਮਹੀਨਾ ਛੇਵੇਂ ਦਿਨ ਦੇ ਵਿੱਚ ਵੀ ਆਪਣਾ ਇਹ ਜਿਹੜਾ ਹੈਗਾ ਇਹ ਆਪਣਾ ਪਹੁੰਚ ਚੁੱਕਾ ਹੈ ਅਤੇ ਉਹਨਾਂ ਕਿਹਾ ਕਿ ਕੱਲ੍ਹ ਲੋਕਲ ਬਾਡੀ ਮਿਨਿਸਟਰ ਆਏ ਸੀ, ਸਾਡੇ ਵੱਲੋਂ ਉਹਨਾਂ ਦੇ ਨਾਲ ਵੀ ਇੱਕ ਮੀਟਿੰਗ ਕੀਤੀ ਗਈ ਹੈ ਅਤੇ ਉਸ ਮੀਟਿੰਗ ਦੇ ਵਿੱਚ ਉਹਨਾਂ ਵੱਲੋਂ ਵਿਸ਼ਵਾਸ ਦਿਵਾਇਆ ਗਿਆ ਹੈ ਕਿ ਲੋਕਾਂ ਦੀ ਰਾਏ ਦੇ ਨਾਲ ਹੀ ਇਹ ਬੱਸ ਸਟੈਂਡ ਜਿਹੜਾ ਉਹ ਬਾਹਰ ਜਾਵੇਗਾ। ਭਾਵੇਂ ਆਪਣਾ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਵੱਲੋਂ ਇੱਕ ਆਪਣਾ 6 ਮੈਂਬਰੀ ਜਿਹੜੀ ਵੀ ਇੱਕ ਆਪਣਾ ਕਮੇਟੀ ਉਹ ਬਣਾ ਦਿੱਤੀ ਗਈ ਹੈ, ਲੇਕਿਨ ਉਹਨਾਂ ਕਿਹਾ ਕਿ ਉਸ ਦਾ ਜਿਹੜਾ ਸਮਾਂ ਸੀ ਉਹ ਆਪਣਾ 3 ਹਫ਼ਤੇ ਦਾ ਸੀ, ਲੇਕਿਨ ਹਜੇ ਤੱਕ ਉਸ ਕਮੇਟੀ ਵੱਲੋਂ ਉਹਨਾਂ ਨੂੰ ਨਹੀਂ ਬੁਲਾਇਆ ਗਿਆ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨੇ ਇਸ ਸੰਬੰਧੀ ਆਗੂ ਬਲਤੇਜ ਸਿੰਘ ਵਾਂਦਰ।
ਵਪਾਰੀ ਏਕਤਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਬਠਿੰਡਾ ਬੱਸ ਸਟੈਂਡ ਬਚਾਓ ਸੰਘਰਸ਼ ਕਮੇਟੀ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ!
ਸਰ, ਕੀ ਨਾਮ ਹੈ ਤੁਹਾਡਾ, ਕੀ ਕਹਿਣਾ ਚਾਹੁੰਦੇ ਹੋ? ਕਿੰਨੇ ਦਿਨ ਹੋ ਗਏ?
ਮੈਂ ਬਲਤੇਜ ਸਿੰਘ ਵਾਂਦਰ ਇਹ ਹੈ ਜੀ, ਤੇ ਅੱਜ ਜਿਹੜਾ ਬੱਸ ਸਟੈਂਡ ਦੇ ਸਬੰਧ ਵਿੱਚ ਲਾਇਆ ਗਿਆ ਜਿਹੜਾ ਧਰਨਾ ਹੈਗਾ, ਪੱਕਾ ਮੋਰਚਾ, ਇਹਨੂੰ 1 ਮਹੀਨਾ ਤੇ 6 ਦਿਨ ਹੋ ਗਏ ਆ ਜੀ। ਇਹ ਜਦੋਂ ਦਾ ਡੀਸੀ ਸਾਹਿਬ ਨੇ ਕਮੇਟੀ ਬਣਾਤੀ ਸੀ ਤੇ ਇੱਕ ਥੋੜਾ ਜਿਹਾ ਜਦੋਂ ਦਾ ਮਾਹੌਲ ਖਰਾਬ ਹੋਇਆ ਸੀ, ਪਾਕਿਸਤਾਨ ਨਾਲ ਜੰਗ ਦਾ ਹੀ ਮਾਹੌਲ ਬਣ ਗਿਆ ਸੀ, ਤਾਂ ਉਸ ਟਾਈਮ ਤੇ ਇਸ ਜਿਹੜੇ ਧਰਨੇ ਨੂੰ ਇੱਕ ਮੀਟਿੰਗ ਦਾ ਰੂਪ ਦੇਤਾ ਸੀ ਵੀ ਰੋਜ਼ਾਨਾ ਬੈਠਾਂਗੇ ਜ਼ਰੂਰ, ਤੇ ਬਾਕੀ ਜਿਹੜਾ ਅਸੀਂ ਆਪਣੇ ਸੰਘਰਸ਼ ਨੂੰ ਪਿੰਡਾਂ 'ਚ ਤੇ ਲੋਕਾਂ 'ਚ ਗਲੀਆਂ 'ਚ ਲੈ ਗਏ ਹਾਂ ਅਸੀਂ। ਸਾਡਾ ਇਸ਼ਤਿਹਾਰ ਵੰਡਣ ਦਾ, ਸਿਗਨੇਚਰ ਕਰਾਉਣ ਦਾ, ਪਿੰਡਾਂ 'ਚ ਮੀਟਿੰਗਾਂ ਕਰਨ ਦਾ ਦੌਰ ਹੈ ਜਿਹੜਾ ਉਹ ਲਗਾਤਾਰ ਚੱਲ ਰਿਹਾ ਹੈ। ਅਸੀਂ ਪੂਰੇ ਜ਼ੋਰ ਨਾਲ ਲੋਕਾਂ ਨੂੰ ਲਾਮਬੰਦ ਕਰ ਰਹੇ ਹਾਂ ਤਾਂ ਕਿ ਜਿਹੜਾ ਬੱਸ ਸਟੈਂਡ ਹੈ ਉਹ ਸ਼ਹਿਰ ਤੋਂ ਬਾਹਰ ਨਾ ਜਾਵੇ।
ਮੀਟਿੰਗ ਵੀ ਹੋਈ ਡੀਸੀ ਸਾਹਿਬ ਨਾਲ, ਉਸ ਤੋਂ ਬਾਅਦ?
ਨਹੀਂ, ਡੀਸੀ ਸਾਹਿਬ ਨੇ ਜਿਹੜੀ ਮੀਟਿੰਗ ਤੋਂ ਬਾਅਦ ਜਿਹੜੀ ਉਹਨਾਂ ਨੇ ਕਮੇਟੀ ਬਣਾਤੀ ਆ, ਉਸ ਕਮੇਟੀ ਨਾਲ ਸਾਡੀ ਅਜੇ ਮੀਟਿੰਗ ਨਹੀਂ ਹੋ ਸਕੀ। ਜਿਹੜੇ ਕੱਲ ਅਸੀਂ ਜਿਹੜੇ ਸਾਡੇ ਮੰਤਰੀ ਹੈ ਸਥਾਨਕ ਸਰਕਾਰਾਂ ਬਾਰੇ, ਉਹ ਆਏ ਸੀਗੇ ਕੱਲ, ਅਸੀਂ ਉਹਨਾਂ ਨੂੰ ਜ਼ਰੂਰ ਮਿਲੇ ਹੈਗੇ ਆ। ਉਹਨਾਂ ਨੇ ਬਹੁਤ ਹੀ ਵਧੀਆ ਸਾਨੂੰ ਰਿਸਪੌਂਸ ਦਿੱਤਾ ਹੈ ਤੇ ਉਹਨਾਂ ਨੇ ਇਹ ਗੱਲ ਬੜੀ ਕਲੀਅਰ ਕੀਤੀ ਹੈ ਵੀ ਸਾਡੇ ਸੀਐਮ ਸਾਹਿਬ ਦਾ ਜਿਹੜਾ ਹੁਕਮ ਹੈ ਸਾਨੂੰ ਵੀ ਸਾਨੂੰ ਆਮ ਲੋਕਾਂ ਨੇ ਬਣਾਇਆ ਹੈ ਤੇ ਅਸੀਂ ਆਮ ਲੋਕਾਂ ਦੀ ਗੱਲ ਸੁਣ ਕੇ ਹੀ ਕੰਮ ਕਰਨੇ ਆ। ਜੇ ਆਮ ਲੋਕ ਇਹ ਚਾਹੁੰਦੇ ਆ ਵੀ ਬੱਸ ਸਟੈਂਡ ਬਾਹਰ ਨਹੀਂ ਜਾਣਾ ਚਾਹੀਦਾ, ਤਾਂ ਇਹ 100% ਹੈ, ਇਹ ਬਾਹਰ ਨਹੀਂ ਜਾਊਗਾ।
ਕਮੇਟੀ ਬਣਾਈ ਗਈ ਸੀ, ਉਹਦਾ ਸਮਾਂ ਸੀਮਾ ਜਿਹੜਾ ਸੀਗਾ ਉਹ ਵੀ ਸੀਗਾ, ਲੇਕਿਨ ਹਜੇ ਤੱਕ ਤੁਹਾਨੂੰ ਬੁਲਾਇਆ ਨਹੀਂ ਹੈ, ਕੀ ਲੱਗਦਾ ਤੁਹਾਨੂੰ?
ਨਹੀਂ, ਉਹਨਾਂ ਦੇ ਹੁਣ ਕਮੇਟੀ ਵਾਲੇ ਉਹਨਾਂ ਨੇ ਆਪਦੀ ਮੀਟਿੰਗ ਕੀਤੀ ਹੈ, ਨਹੀਂ ਕੀਤੀ ਜਾਂ ਕਦੋਂ ਹੈ, ਅਜੇ ਤੱਕ ਸਾਨੂੰ ਕੋਈ ਸੱਦਾ ਪੱਤਰ ਨਹੀਂ ਆਇਆ। ਜਦੋਂ ਸੱਦਾ ਪੱਤਰ ਆਊ, ਅਸੀਂ ਪੂਰੀ ਤਿਆਰੀ ਨਾਲ ਆਪਦਾ ਪੱਖ ਰੱਖਾਂਗੇ ਤੇ ਨਾਲ ਅਸੀਂ ਇਹ ਵੀ ਬੇਨਤੀ ਕਰਾਂਗੇ ਵੀ ਬਾਕੀ ਦੇ ਜਿਹੜੇ ਲੋਕ ਹੈ, ਚਾਹੇ ਉਹ ਸਟੂਡੈਂਟ ਹੈ, ਚਾਹੇ ਉਹ ਕਿਰਤੀ ਹੈ, ਚਾਹੇ ਉਹ ਕਿਸਾਨ ਹੈ, ਚਾਹੇ ਉਹ ਵਪਾਰੀ ਹੈ, ਸਾਰਿਆਂ ਨੂੰ ਇੱਥੇ ਬੁਲਾਇਆ ਜਾਵੇ, ਸਾਰਿਆਂ ਦਾ ਪੱਖ ਸੁਣਿਆ ਜਾਵੇ। ਕਿਸੇ ਇੱਕ ਧਿਰ ਦਾ ਪੱਖ ਸੁਣ ਕੇ ਇਹ ਨਹੀਂ ਹੈ ਕਿ ਇਕੱਲੀ ਸਾਡੀ ਸੰਘਰਸ਼ ਕਮੇਟੀ ਦਾ ਪੱਖ ਸੁਣ ਕੇ ਨਹੀਂ, ਬਕਾਇਦਾ ਟੋਟਲੀ ਲੋਕਾਂ ਨੂੰ ਬੁਲਾ ਕੇ, ਤਾਂ ਕਿ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜੇ, ਸਾਰਿਆਂ ਨੂੰ ਬੁਲਾ ਕੇ ਸੁਣਿਆ ਜਾਵੇ, ਟਾਈਮ ਸਾਰਿਆਂ ਨੂੰ ਦਿੱਤਾ ਜਾਵੇ।